ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਗਗਨ ਸਿੰਘ ਹੈ ਜੀ। ਅਸੀਂ ਕੈਪਟਨ ਕਰਮ ਸਿੰਘ ਨਗਰ 100 ਹਾਊਸ ਨੰਬਰ 192 'ਚ ਰਹਿਣ ਵਾਲਾ ਹਾਂ ਮੈਂ।
ਕਰਨ ਜੀ, ਕੀ ਘਟਨਾ ਹੋਈ ਹੈ? ਤੁਹਾਡੀ ਗੱਡੀ ਹੈ ਜਿਹੜੀ ਅੱਗ ਲੱਗਣ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ।
ਸਰ, ਐਕਚੁਅਲੀ ਕੀ ਹੈ, ਰਾਤ ਨਾ ਅਸੀਂ ਚੰਡੀਗੜ੍ਹ ਤੋਂ ਆਏ ਹਾਂ। ਮੇਰੇ ਮੰਮਾ ਦਾਖਲ ਨੇ ਹੋਮੀ ਭਾਬਾ ਕੈਂਸਰ ਹਸਪੀਟਲ 'ਚ ਜੀ। ਪਿਛਲੇ 3-4 ਦਿਨ ਤੋਂ ਦਾਖਲ ਨੇ ਉਹ। ਤੇ ਰਾਤ ਅਸੀਂ 10:15 ਵਜੇ ਆ ਕੇ ਗੱਡੀ ਖੜਾਈ ਹੈ ਡਰਾਈਵਰ ਨੇ ਪਲਾਟ ਦੇ ਮੂਹਰੇ, ਤੇ ਉਦੋਂ ਬਾਅਦ ਚਾਬੀ ਮੈਨੂੰ ਅੰਦਰ ਦੇ ਕੇ ਮੈਂ ਅੰਦਰ ਚਾਬੀ ਲਗਾਤੀ। ਤੇ ਉਦੋਂ ਬਾਅਦ ਹੀ ਰਾਤ ਨੂੰ 3:30 ਵਜੇ ਜੀ ਨਾਲ ਵਾਲਾ ਜਿਹੜਾ ਮਕਾਨ ਹੈ, ਆਂਟੀ ਨੂੰ ਕੋਈ ਸਮੈਲ ਆ ਰਹੀ ਹੈ, ਕੋਈ ਜਿਵੇਂ ਕੋਈ ਚੀਜ਼ ਫੁੱਕ ਰਹੀ ਹੁੰਦੀ ਹੈ। ਤਾਂ ਉਹਨਾਂ ਨੇ ਅੰਕਲ ਨੂੰ ਕਿਹਾ ਕਿ ਮੈਨੂੰ ਕੋਈ ਸਮੈਲ ਆ ਰਹੀ ਹੈ, ਕਿ ਜਿਵੇਂ ਕੋਈ ਚੀਜ਼ ਫੁੱਕ ਰਹੀ ਹੈ। ਜਦ ਉਹਨਾਂ ਨੇ ਦੇਖਿਆ ਤਾਂ ਆ ਕੇ ਗੱਡੀ ਚੱਲ ਰਹੀ ਸੀਗੀ ਜੀ। ਤਾਂ ਉਹਨਾਂ ਨੇ ਫਿਰ ਨਾਲ ਦੀਆਂ ਮੌਕੇ ਤੇ ਸਾਨੂੰ ਜਗਾਇਆ, ਬਾਹਰ ਖੜਕਾਏ। ਤਾਂ ਅਸੀਂ ਜਦੋਂ ਬਾਹਰ ਨਿਕਲੇ ਤਾਂ ਦੇਖਿਆ ਤਾਂ ਗੱਡੀ ਦੇ ਪਟਾਕੇ ਪੈ ਰਹੇ ਸੀ, ਬਹੁਤ ਜ਼ਿਆਦਾ ਚੱਲ ਰਹੀ ਸੀ। ਅਸੀਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਸਾਡੇ ਬਿਲਕੁਲ ਨਾਲ ਹੀ ਸੀ। ਵਿਚਾਰਿਆਂ ਨੇ ਨਾਲ ਦੀ ਨਾਲ ਹੀ 15 ਮਿੰਟ ਦੇ ਵਿੱਚ ਆ ਕੇ ਇਸ ਚੀਜ਼ ਨੂੰ ਹੈਂਡਲ ਕੀਤਾ। ਅਗਰ ਉਹ ਥੋੜਾ ਜਿਹਾ ਵੀ ਲੇਟ ਹੋ ਜਾਂਦੇ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੀ।
ਕਿੰਨੀ ਕੁ ਗੱਡੀ ਜਿਹੜੀ ਮੱਚ ਚੁੱਕੀ ਹੈ ਇਸ ਸਮੇਂ?
ਸਰ, ਗੱਡੀ ਦਾ ਟੋਟਲੀ ਡੈਮੇਜ ਹੀ ਹੈ ਜੀ ਇਹ। ਹਾਂ, ਟੋਟਲੀ।
ਕਿਹੜੀ ਗੱਡੀ ਹੈ, ਕਿੰਨੇ ਮਾਡਲ ਹੈ ਜੀ?
ਇਹ 2023 ਮਾਡਲ ਹੈ ਜੀ, ਇਨੋਵਾ ਹਾਈ ਕ੍ਰੋਸ ਜੀ।
ਠੀਕ ਹੈ।
ਹਾਂਜੀ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਹੁਣ ਤੱਕ ਤੁਹਾਡੀ ਜਾਂਚ ਤੋਂ ਬਾਅਦ ਪਤਾ ਲੱਗਿਆ ਵੀ ਰੀਜ਼ਨ ਕੀ ਸੀ ਅੱਗ ਦਾ?
ਸਰ, ਰੀਜਨ ਹੀ ਨਹੀਂ ਪਤਾ ਲੱਗ ਰਹੀ ਜੀ। ਦੇਖੋ, ਇੰਨੀ ਮਹਿੰਗੀਆਂ ਗੱਡੀਆਂ ਲੈ ਕੇ ਵੀ ਇਹ ਸਾਡੀ ਸੇਫਟੀ ਨਹੀਂ ਹੈਗੀ, ਤਾਂ ਫਿਰ ਸਾਡੀ ਸੇਫਟੀ ਕਦੋਂ ਹੈ ਜੀ? ਦੇਖੋ, ਮਤਲਬ ਕਿ ਅਸੀਂ ਰਾਤ ਆ ਕੇ ਕਢਾਈ ਹੈ ਤਾਂ ਖੜੀ ਗੱਡੀ ਨੂੰ ਅੱਗ ਲੱਗ ਰਹੀ ਹੈ, ਤਾਂ ਬਹੁਤ ਵੱਡੀ ਗੱਲ ਹੈ।
ਕਿਵੇਂ ਦੇਖਦੇ ਹੋ, ਜਿਵੇਂ ਸਫ਼ਰ ਕਰ ਰਹੇ ਸੀ, ਅਗਰ ਉਸ ਸਮੇਂ ਇਹੋ ਜਿਹਾ?
ਹਾਂਜੀ, ਉਸ ਟਾਈਮ ਵੀ ਸਰ ਜੇ ਉਹ ਉਹੋ ਜਿਹਾ ਵਾਕਾ ਹੋ ਜਾਂਦਾ ਤਾਂ ਦੇਖੋ ਸਾਡੀ ਜਾਨ ਮਾਲ ਨੂੰ ਕਿੰਨਾ ਖਤਰਾ ਸੀਗਾ ਜੀ। ਤਾਂ ਮਤਲਬ ਕਿ ਜੋ ਵੀ ਹੈ ਕਿ ਇਹ ਬਹੁਤ ਹੀ ਜ਼ਿਆਦਾ ਗਲਤ ਹੈ ਕਿ ਇਦਾਂ ਖੜੀ ਗੱਡੀ ਨੂੰ ਅੱਗ ਨਹੀਂ ਲੱਗਣੀ ਚਾਹੀਦੀ ਜੀ।
ਤੁਸੀਂ ਸਰ ਕੰਪਨੀ ਜਾਂ ਇੰਸ਼ੋਰੈਂਸ ਕੰਪਨੀ ਨਾਲ ਕੋਈ ਗੱਲਬਾਤ ਰਿਪੋਰਟ ਕੀਤੀ ਹੈ ਜੀ ਹੁਣ ਤੱਕ?
ਸਰ, ਕੰਪਨੀ ਨੂੰ ਵੀ ਅਸੀਂ ਇਨਫੋਰਮੇਸ਼ਨ ਦਿੱਤੀ ਤੇ ਕਲੇਮ ਵਾਲੇ ਨੂੰ ਵੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਸਾਰਾ ਦੱਸਿਆ ਕਿ ਇਦਾਂ ਕਰਕੇ ਸਾਡਾ ਇਹ ਚੀਜ਼ ਹੋਈ ਹੈ, ਕਿ ਦੱਸੋ ਇਹਦਾ ਕੀ ਕਾਰਨ ਕੀ ਹੈ, ਕਿ ਇਦਾਂ ਕੀ ਗੱਡੀ ਦੇ ਵਿੱਚ ਇਹ ਖੜੀ ਗੱਡੀ ਨੂੰ ਅੱਗ ਲੱਗਣੀ ਤਾਂ ਬਹੁਤ ਵੱਡੀ ਗੱਲ ਹੈ, ਕਿ ਇਦਾਂ ਕਿਉਂ ਹੋਇਆ ਹੈ?
ਹੁਣ ਤੱਕ ਆਇਆ ਸਰ ਕੋਈ?
ਤਾਂ ਹਾਂਜੀ।
ਹੁਣ ਤੱਕ ਆਇਆ ਕੋਈ ਇੱਥੇ?
ਸਰ, ਹੁਣ ਤੱਕ ਕੋਈ ਨਹੀਂ ਆਇਆ ਹੈਗਾ ਜੀ। ਤੇ ਅਸੀਂ FIR ਕਰਾਤੀ ਜੀ ਤੇ ਫਾਇਰ ਬ੍ਰਿਗੇਡ ਦੀ ਰਿਪੋਰਟ ਉਹ ਮੰਡੇ ਨੂੰ ਮਿਲੂਗੀ ਸਾਨੂੰ, ਤੇ ਉਸ ਤੋਂ ਬਾਅਦ ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ।
ਔਨ ਰੋਡ ਸਰ ਕਿੰਨੇ ਦੀ ਪਈ ਸੀ ਇਹ ਗੱਡੀ ਤੁਹਾਨੂੰ?
ਸਰ, ਤਕਰੀਬਨ 31-32 ਲੱਖ ਰੁਪਏ ਦੀ ਜੀ। ਹਾਂਜੀ।